ਦੇਖੋ, ਜਿਹੜੇ ਗੜਗੱਜ ਸਾਹਿਬ ਨੇ, ਜਿਵੇਂ ਉਹਨਾਂ ਦੀ ਤਾਜਪੋਸ਼ੀ ਕੀਤੀ ਗਈ, ਜਿਵੇਂ ਉਹਨਾਂ ਨੂੰ ਅਕਾਲ ਤਖਤ ਦੇ ਜਥੇਦਾਰ ਥਾਪਿਆ ਗਿਆ, ਉਸ ਦੇ ਜਿਹੜਾ ਢੰਗ ਵਰਤਿਆ ਗਿਆ ਸੀਗਾ ਉਹਦੇ 'ਚ ਵੀ ਸ਼ੱਕ ਹੈ ਔਰ ਬਹੁਤ ਹਜੇ ਤੱਕ ਬਹੁਤੀਆਂ ਸੰਪਰਦਾਵਾਂ ਨੇ ਮੰਨਿਆ ਨਹੀਂ ਹੈ। ਇਸ ਸਮਾਂ ਆਪ ਕਿਸੇ ਕੋਲੇ ਸੰਪਰਦਾਵਾਂ ਕੋਲੇ ਥਾਵਾਂ ਤੇ ਜਾ ਕੇ ਉੱਥੋਂ ਜਿਹਨੂੰ ਦਸਤਾਰ ਦਿੰਦੇ ਹੁੰਦੇ ਆ, ਆਪ ਜਾ ਕੇ ਲੈ ਰਹੇ ਨੇ, ਹਾਲਾਂਕਿ ਉਸ ਵੇਲੇ ਸੰਪਰਦਾਵਾਂ ਸਾਰੀਆਂ ਆਉਂਦੀਆਂ ਹੁੰਦੀਆਂ ਨੇ ਤੇ ਦਸਤਾਰਬੰਦੀ ਕਰਦੀਆਂ ਨੇ। ਐਨੀ ਹਾਓ, ਪੰਜ ਸਿੰਘ ਸਾਹਿਬਾਂ ਦੀ ਮੀਟਿੰਗ ਹੋਈ। ਪੰਜ ਸਿੰਘ ਸਾਹਿਬਾਨਾਂ ਦੇ ਵਿੱਚ ਇਹ ਵੀ ਇੱਕ ਗੱਲ ਹੈਗੀ ਵੀ ਕੌਣ ਕੌਣ ਹੋਣੇ ਚਾਹੀਦੇ। ਆਮ ਚਾਰੇ ਤਖਤਾਂ ਦੇ ਜਥੇਦਾਰ ਔਰ ਇੱਕ ਦਰਬਾਰ ਸਾਹਿਬ ਦੇ ਗ੍ਰੰਥੀ, ਇਸ ਤਰ੍ਹਾਂ ਹੁੰਦੇ ਨੇ। ਪਰ ਜਿਹੜੇ ਹਜ਼ੂਰ ਸਾਹਿਬ ਹੈ, ਹਜ਼ੂਰ ਸਾਹਿਬ ਦੇ ਜਥੇਦਾਰ ਉਹ ਹਜ਼ੂਰ ਸਾਹਿਬ ਨੂੰ ਛੱਡ ਨਹੀਂ ਸਕਦੇ। ਕਹਿੰਦੇ ਕੋਈ ਖਾਸ ਉਹਨਾਂ ਦੇ ਗੱਲ ਕਰਨੀ ਹੁੰਦੀ ਹੈ ਜਿਹੜੀ ਕਿ ਹਰ ਰੋਜ਼ ਕਰਨੀ ਪੈਂਦੀ ਹੈ। ਸੋ ਉੱਥੋਂ 100 ਕਿਲੋਮੀਟਰ ਦੇ ਏਰੀਆ ਤੋਂ ਬਹੁਤ ਦੂਰ ਜਾਣਾ ਮੁਸ਼ਕਲ ਹੈਗਾ। ਸੋ ਉਹਨਾਂ ਦਾ ਕੋਈ ਰਿਪਰੈਜ਼ੈਂਟੇਟਿਵ ਆਉਣਾ ਹੁੰਦਾ ਸੀਗਾ, ਪਰ ਜਦੋਂ ਸੌਦਾ ਸਾਹਿਬ ਨੂੰ ਜਿਹੜਾ ਕੁਝ ਕੀਤਾ ਹੈਗਾ ਉਸ ਤੋਂ ਬਾਅਦ ਉੱਥੋਂ ਰਿਪਰੈਜ਼ੈਂਟੇਟਿਵ ਆਉਣੋਂ ਹਟ ਗਿਆ। ਬਾਕੀ ਸਾਰੇ ਤਖਤਾਂ ਦੇ ਆਉਂਦੇ ਆ, ਪਰ ਇਸ ਮਾਮਲੇ ਦੇ ਵਿੱਚ ਜਿਹੜੇ ਸਭ ਤੋਂ ਕੋਲੇ ਸੀਗੇ ਦਰਬਾਰ ਸਾਹਿਬ ਦੇ ਗ੍ਰੰਥੀ, ਉਹਨਾਂ ਨੂੰ ਨਹੀਂ ਬੁਲਾਇਆ ਗਿਆ।